ਹਾਂਜੀ, ਤੋਂ ਤੁਸੀਂ ਦੇਖ ਰਹੇ ਹੋ SAT SAMUNDRO PAAR TV ਤੇ ਅੱਜ ਅਸੀਂ ਇੱਥੇ shambhu border ਤੇ ਆਏ ਹੋਏ ਹਾਂ, ਪੰਜਾਬ ਹਰਿਆਣਾ border। ਇਹ ਪੰਜਾਬ ਹਰਿਆਣਾ border ਘੱਟ ਤੇ ਇੰਡੀਆ ਪਾਕਿਸਤਾਨ ਵਾਲੇ border ਵਾਲਾ ਮਾਹੌਲ ਕੁਝ ਜ਼ਿਆਦਾ ਬਣਿਆ ਹੋਇਆ। ਮੈਂ ਕੈਮਰਾਮੈਨ ਨੂੰ ਕਹਾਂਗੀ ਕਿ border ਬਾਰੇ ਇੱਕ ਵਾਰੀ ਫੋਕਸ ਕਰਨ ਤੇ ਦੇਖੋ ਤੁਸੀਂ ਇੱਥੇ ਕਿਹੋ ਜਿਹਾ ਮਾਹੌਲ ਹੈ, ਜਿੱਦਾਂ ਹੁਣੇ ਹੀ ਇਹ ਜੰਗ ਸ਼ੁਰੂ ਹੋ ਜਾਏਗੀ, ਇੱਦਾਂ ਦੇ ਆਸਾਰ ਬਣੇ ਹੋਏ ਨੇ। ਇੰਨੀ ਜ਼ਿਆਦਾ ਇੱਥੇ ਫੋਰਸ ਲੱਗੀ ਹੋਈ ਹੋਈ ਹੈ ਤੇ ਆਂਸੂ ਗੈਸ ਦੇ ਗੋਲਿਆਂ ਨਾਲ ਨੌਜਵਾਨਾਂ ਉੱਤੇ ਹਮਲਾ ਕੀਤਾ ਗਿਆ ਹੈ। ਬਹੁਤ ਸਾਰੇ ਲੋਕ ਜ਼ਖਮੀ ਹੋਏ ਨੇ ਤੇ ਕੁਝ ਦੀ ਤੇ ਮੌਤ ਵੀ ਹੋ ਚੁੱਕੀ ਹੈ। ਤੇ ਇੱਥੇ ਸਾਡੇ ਨਾਲ ਇੱਕ ਕਿਸਾਨ ਆਗੂ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇੱਥੇ ਕਿੱਦਾਂ ਦਾ ਮਾਹੌਲ ਚੱਲ ਰਿਹਾ ਹੈ, ਕਿਉਂਕਿ ਬਹੁਤ ਬੁਰੀ ਤਰੀਕੇ ਨਾਲ ਨੌਜਵਾਨਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤੀ ਗਈ ਹੈ, ਜਦਕਿ ਇੱਕ ਸ਼ਾਂਤਮਈ ਪ੍ਰਦਰਸ਼ਨ ਸੀਗਾ, ਉਹ ਸ਼ਾਂਤਮਈ ਪ੍ਰਦਰਸ਼ਨ ਨੂੰ ਇੱਕ ਤਰ੍ਹਾਂ ਨਾਲ ਜੰਗ ਦਾ ਰੂਪ ਦੇ ਦਿੱਤਾ ਗਿਆ ਹੈ। ਹਾਂਜੀ, ਇਹਦੇ ਬਾਰੇ ਸਰ ਦੱਸੋ ਪਲੀਜ਼।
ਹਾਂਜੀ, ਇਹਨਾਂ 'ਤੇ ਬਹੁਤ ਜ਼ਿਆਦਾ ਕੱਲ੍ਹ ਇਹਨਾਂ ਨੇ ਜੋ ਇਹਨਾਂ ਵਾਰਦਾਤ ਕੀਤੀ ਕਿ ਨਹੀਂ ਗੀ, ਬਿਲਕੁਲ ਸ਼ਾਂਤਮਈ ਸਾਡਾ ਪ੍ਰੋਗਰਾਮ ਸੀ। ਜੋ ਇਹਨਾਂ ਨੇ ਗੋਲੇ ਦਾਗੇ, ਜੋ ਇਹਨਾਂ ਨੇ ਫਾਇਰ ਕੀਤੀ, ਸਾਰੇ ਸਾਡੇ ਨੌਜਵਾਨ 100 ਤੋਂ ਵੱਧ ਜ਼ਖਮੀ ਹੋ ਗਏ ਨੇ, ਦੋ ਤਿੰਨ ਜਵਾਨ ਦੀ ਮੌਤ ਹੋ ਗਈ ਹੈ। ਅਤੇ ਇਹਨਾਂ ਨੇ ਕੱਲ੍ਹ ਬਹੁਤ ਸਾਡਾ ਤਾਂ ਸ਼ਾਂਤਮਈ ਪ੍ਰੋਗਰਾਮ ਸੀ ਸਾਰੀ ਯੂਨੀਅਨ ਦਾ, ਜੋ ਸਾਨੂੰ ਕਾਲ ਵੱਡੇ ਇਹ ਆਪਣੇ ਕਿਸਾਨ ਆਗੂਆਂ ਦੀ ਆਈ ਸੀ, ਉਸ ਹਿਸਾਬ 'ਤੇ ਸਾਡਾ ਪ੍ਰੈਸ ਚੱਲਣ ਡਿਆ ਸੀ, ਪਰ ਇਹਨਾਂ ਜਾਣ ਬੁੱਝ ਕੇ ਗੋਲੇ ਦਾਗੇ, ਬਹੁਤ ਲੋਕ 100 ਤੋਂ ਵੱਧ ਜ਼ਖਮੀ ਹੋ ਗਿਆ ਅਤੇ ਇਹ ਇਹਨਾਂ ਕੰਮ ਬਹੁਤ ਮਾੜਾ ਕੰਮ ਕੀਤਾ ਕੱਲ੍ਹ ਇਹਨਾਂ ਨੇ।
ਜੀ।
ਹਾਂਜੀ।
ਜੀ, ਨੌਜਵਾਨਾਂ ਦੀ ਖਬਰ ਆ ਰਹੀ ਹੈ ਕਿ ਮੌਤ ਵੀ ਹੋਈ ਹੈ ਇਸ border ਤੇ ਕਿ?
ਹਾਂਜੀ। ਨਹੀਂ, ਉਹ ਮੌਤ ਜਿਹੜੀ ਹੋਈ ਹੈ ਖਨੌਰੀ border 'ਤੇ ਹੋਈ ਹੈ।
ਜੀ।
ਉਹ ਸ਼ੁਭਕਰਨ ਮੁੰਡਾ ਹੈ ਜਿਹੜਾ ਬਠਿੰਡੇ ਦਾ ਰਹਿਣ ਵਾਲਾ, ਇੱਕ ਉਹਦੀ ਹੋਈ ਹੈ, ਬਾਕੀ ਦੋ ਗੰਭੀਰ ਹਾਲਤ ਵਿੱਚ ਜ਼ਖਮੀ ਨੇ, ਬਾਕੀ 100 ਤੋਂ ਵੱਧ ਫੱਟੜ ਨੇ।
ਜੀ।
ਕੁਝ ਆਦਮੀ ਸਾਡੇ ਜਿਹੜੇ ਨੇ ਸਿੱਖ ਨੌਜਵਾਨਾਂ ਨੂੰ ਆਪਣੇ ਹਰਿਆਣੇ ਸਾਈਡ ਖਿੱਚ ਕੇ ਲੈ ਗਏ ਨੇ। ਹਾਂਜੀ।
ਅੱਜ ਸੰਗਤ ਦਾ ਹਜੂਮ ਥੋੜ੍ਹਾ ਘੱਟ ਲੱਗ ਰਿਹਾ ਹੈ ਕੱਲ੍ਹ ਨਾਲੋਂ ਸਰ।
ਨਹੀਂ ਨਹੀਂ, ਘੱਟ ਨਹੀਂ ਗਾ, ਹੌਲੀ ਹੌਲੀ ਹੋ ਜਾਏਗਾ ਪੂਰਾ, 12 ਕੁ ਵਜੇ ਤੱਕ ਹੋ ਜਾਏਗਾ ਪੂਰਾ ਅਤੇ ਇੱਦਾਂ ਹੀ ਕੰਮ ਚੱਲੇਗਾ। ਜਿੱਦਾਂ ਹੁਣ ਮੀਟਿੰਗਾਂ ਚੱਲਣ ਡੀਆਂ ਨੇ ਸਾਡੇ ਜਥੇਬੰਦੀ ਦੀਆਂ, ਸਾਰੇ ਲੀਡਰਾਂ ਦੀਆਂ, ਉਹਨਾਂ ਦੀ ਅੱਜ ਮੀਟਿੰਗ ਖਨੌਰੀ border 'ਤੇ ਆ। ਉਹ ਤੋਂ ਬਾਅਦ ਜੋ ਫਿਰ ਪ੍ਰੋਗਰਾਮ ਦੇਣਗੇ, ਉਹ ਹਿਸਾਬ ਨਾਲ ਸਾਰਾ ਪ੍ਰੋਗਰਾਮ ਸਾਡਾ ਪ੍ਰੋਜੈਕਟ ਚੱਲੇਗਾ, ਉਹਨਾਂ ਦੇ ਹੁਕਮਾਂ ਦੇ ਮੁਤਾਬਕ ਚੱਲੇਗਾ ਅਤੇ ਸ਼ਾਂਤਮਈ ਚੱਲੇਗਾ ਅਤੇ ਇੱਦਾਂ ਦਾ ਨਹੀਂ ਚੱਲੇਗਾ ਜਿੱਦਾਂ ਹਰਿਆਣਾ ਸਰਕਾਰ, ਖੱਚਰ ਸਰਕਾਰ ਕਰ ਰਹੀ ਹੈ, ਉਹੋ ਜਿਹਾ ਪ੍ਰੋਗਰਾਮ ਨਹੀਂ ਚੱਲੇਗਾ।
ਜੀ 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 ਜੀ
ਹਾਂਜੀ।
ਜੀ, ਠੀਕ ਹੈ। ਮਤਲਬ ਤੁਸੀਂ ਦੇਖਿਆ ਕਿ ਇੱਥੇ ਨਾ ਆਂਸੂ ਗੈਸ ਦੇ ਗੋਲੇ ਜਾਂ ਹੋਰ ਰਬੜ ਵਾਲੀ ਗੋਲੀਆਂ ਦੇ ਨਾਲ ਨੌਜਵਾਨਾਂ ਉੱਤੇ ਹਮਲਾ ਕੀਤਾ ਗਿਆ ਹੈ ਤੇ ਇਹ ਕਿੱਦਾਂ ਦੀ ਸਰਕਾਰ ਹੈ, ਇਹ ਕਿੱਦਾਂ ਦਾ ਇਹਨਾਂ ਦਾ ਜੋ ਰੂਲਸ ਹੈ? ਮਤਲਬ ਤੁਸੀਂ ਇਹ ਦੇਖੋ ਕਿ ਇੱਕ ਸ਼ਾਂਤਮਈ ਪ੍ਰਦਰਸ਼ਨ ਨੂੰ ਇੱਕ ਜੰਗ ਦਾ ਰੂਪ ਦੇ ਦਿੱਤਾ ਗਿਆ ਹੈ ਕਿ ਇਹ ਕੋਈ ਇੱਥੇ ਹਮਲਾ ਥੋੜ੍ਹੀ ਨਾ ਕਰਨ ਆਏ ਸੀਗੇ, ਇਹ ਸਿਰਫ ਆਪਣੀਆਂ ਮੰਗਾਂ ਲੈ ਕੇ ਆਏ ਸੀਗੇ। ਇਹ ਸਿਰਫ ਇਹ ਚਾਹੁੰਦੇ ਸੀ ਕਿ ਸਾਡੀ ਗੱਲ ਸਿਰਫ ਬਹਿ ਕੇ ਸੁਣ ਲਵੋ। ਇੱਥੇ ਜੋ ਕਿਸਾਨ ਨੇ, ਜੋ ਆਗੂ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਆਪਣੇ ਟਰੈਕਟਰ ਵਗੈਰਾ ਨਹੀਂ ਅੱਗੇ ਲੈ ਕੇ ਜਾਂਦੇ ਹੈਗੇ, ਅਸੀਂ ਸਿਰਫ ਚੱਲ ਕੇ ਚਲੇ ਜਾਂਦੇ ਹਾਂ। ਫਿਰ ਵੀ ਜਦੋਂ ਤੁਰ ਕੇ ਜਾਣ ਤੱਕ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਮਤਲਬ ਇਹ ਦਿਖਾਉਣਾ ਕੀ ਚਾਹੁੰਦੇ ਹੈ ਕਿ ਕਿਸਾਨ ਨੇ, ਇਹ ਕੋਈ ਇਹ ਥੋੜ੍ਹੀ ਹੈ ਕਿ ਇੱਥੇ ਲੜਨ ਲਈ ਆਏ ਆ ਜਾਂ ਕਿ ਦਿੱਲੀ ਉੱਤੇ ਜਾ ਕੇ ਹਮਲਾ ਕਰ ਦੇਣਗੇ। ਇਹ ਮਤਲਬ ਬਹੁਤ ਹੀ ਗਲਤ ਰੁਖ ਦੇ ਦਿੱਤਾ ਗਿਆ ਇਸ ਸ਼ਾਂਤਮਈ ਪ੍ਰਦਰਸ਼ਨ ਨੂੰ। ਤੇ ਅਸੀਂ ਨੌਜਵਾਨਾਂ ਦੇ ਨਾਲ ਵੀ ਗੱਲ ਕਰਨੀ ਚਾਹਾਂਗੇ। ਨੌਜਵਾਨ ਕੀ ਮਤਲਬ ਆਪਣੇ ਜੋ ਉਹਨਾਂ ਦੇ ਵਿਚਾਰ ਨੇ ਉਹ ਕੀ ਨੇ, ਅਸੀਂ ਉਹਨਾਂ ਤੋਂ ਪੁੱਛਣਾ ਚਾਹਾਂਗੇ। ਕੋਈ ਨੌਜਵਾਨ? ਹਾਂਜੀ ਸਰ।
ਸਾਡੇ ਹੱਕ ਨੇ, ਸਾਨੂੰ ਮਿਲਣੇ ਚਾਹੀਦੇ ਨੇ ਜੀ। ਜੇ ਕੱਲ੍ਹ ਨੂੰ ਬਿੱਲ ਨਾ ਪਾਸ ਹੋਣ, ਜਿਹੜਾ ਮਜ਼ਦੂਰ ਬੰਦਾ ਜੀ ਦਿਹਾੜੀਦਾਰ, ਉਹ 400-500 ਰੁਪਏ ਆਟਾ ਖਾ ਲੇਗਾ ਜੀ?
ਹੂੰ ਹੂੰ ਜੀ।
ਦੱਸੋ ਜੀ, ਤੁਸੀਂ ਆਪ ਸਿਆਣੇ ਹੋ। ਅਸੀਂ ਲੜਨ ਲਈ ਤਿਆਰ ਹਾਂ, ਪਰ ਮੋਦੀ ਸਰਕਾਰ ਨਹੀਂ ਲੰਘਣ ਦੇ ਰਹੀ ਸਾਨੂੰ।
ਜੀ।
shambhu border 'ਤੇ ਖੜ੍ਹੇ ਹਾਂ ਇਸ ਟਾਈਮ ਅਸੀਂ ਜੀ।
ਜੀ।
ਹਾਂਜੀ।
ਹਾਂਜੀ, ਤਾਂ ਸਹੀ ਕਿਹਾ ਸਰ ਉਹਨਾਂ ਨੇ, ਬਿਲਕੁਲ ਠੀਕ ਕਿਹਾ ਹੈ ਕਿ ਇਹ ਸਿਰਫ ਆਪਣੇ ਹੱਕ ਹੀ ਤੇ ਲੈਣ ਆਏ ਨੇ, ਕਿ ਉਹਨਾਂ ਹੱਕਾਂ ਦੇ ਲਈ ਵੀ ਉਹਨਾਂ ਨੂੰ ਇੰਨਾ ਜ਼ਿਆਦਾ ਸੰਘਰਸ਼ ਕਰਨਾ ਪਏਗਾ ਕਿ ਇੱਕ ਸ਼ਾਂਤਮਈ ਤਰੀਕੇ ਨਾਲ ਗੱਲ ਵੀ ਨਹੀਂ ਕਰ ਸਕਦੇ ਹੈਗੇ।